ਅਰੇ ਟਰੈਕਟਰ।
ਲਓ ਜੀ ਬਾਬੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਆ ਬਾਈ ਸਾਰਿਆਂ ਦੇ? ਅੱਜ ਆਪਾਂ ਟਰੈਕਟਰ ਦਿਖਾਉਣਾ ਜੀ ਤੁਹਾਨੂੰ ਚਾਰ ਸੌ ਪਝੱਤਰ। ਪਹਿਲਾਂ ਮਿਲੋ ਮੇਰੇ ਸਹਿਯੋਗੀ ਪੱਤਰਕਾਰ ਨੂੰ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਹੋਰ ਬਾਬੇ ਕਿਵੇਂ ਆ?
ਵਧੀਆ ਵੀਰੇ, ਵਧੀਆ, ਚੜ੍ਹਦੀ ਕਲਾ, ਠੀਕ ਠਾਕ ਐਨ ਵਧੀਆ ਵੀਰੇ।
ਚੜ੍ਹਦੀ ਕਲਾ। ਅੱਜ ਕਿਹੜਾ ਟਰੈਕਟਰ ਦਿਖਾਉਣਾ ਵੀਰੇ?
ਟਰੈਕਟਰ ਤੇ ਹੋਣਾ ਵੀਰੇ ਚਾਰ ਸੌ ਪਝੱਤਰ,
ਆਈ ਵਾਹ, ਇਹ ਕੌਣ ਸਾ ਮਾਡਲ ਹੈ ਭਈਆ?
ਚਾਰ ਸੌ ਪਝੱਤਰ ਆਉਣਾ ਵੀਰੇ। ਇਹ ਵੀਰੇ ਛੇ ਮਾਡਲ ਹੈ, ਛੇ ਜਾਂ ਸੱਤ ਮਾਡਲ ਹੈ।
ਛੇ ਮਾਡਲ ਹੈ। ਓਕੇ, ਬਾਕੀ ਕੰਡੀਸ਼ਨ ਚੈੱਕ ਕਰੋ ਬਾਈ ਟਰੈਕਟਰ ਦੀ।
ਟਰੈਕਟਰ ਆਪਣੇ ਓਰੀਜਨਲ ਹੈ ਵੀਰੇ ਸਾਰਾ ਹੀ।
ਬੰਪਰ ਇਹਨੂੰ ਨਾਲੇ ਆਉਂਦਾ ਨਾ, ਇਹ ਜਾਲੀਆਂ ਜੂਲੀਆਂ ਲਾਈਆਂ।
ਹਾਂ, ਟਰੈਕਟਰ ਆਪਣੇ ਕੋਲ ਨਹੀਂ ਹੈਗਾ ਵੀਰੇ, ਆਪਣੇ ਰੋਪੜੇ ਆਪਣੇ ਮਿੱਤਰ ਐ ਕੰਮ ਕਰਦੇ ਟਰੈਕਟਰਾਂ ਦੇ, ਇਹਨਾਂ ਕੋਲੇ ਟਰੈਕਟਰ,
ਹਾਂ, ਇਹ ਸਾਡੇ ਕੋਲ ਨਹੀਂ ਹੈਗਾ ਵੀਰੇ, ਸਾਡੇ ਲਾਗ ਆ ਬੰਦਾ, ਉਹਨਾਂ ਕੋਲ ਹੈ, ਉਹਨਾਂ ਦਾ ਟਰੈਕਟਰ ਹੈ ਇਹ।
ਉਹਨਾਂ ਦਾ ਟਰੈਕਟਰ ਹੈ। ਕੱਲੇ ਲੈ ਕੇ ਆਏ ਨੇ ਟਰੈਕਟਰ, ਪਰ ਨਾ ਪਤਾ ਨਹੀਂ ਅੱਜੇ ਲੈ ਕੇ ਆਏ ਬਾਈ, ਕੱਲ ਹੈ ਨਹੀਂ ਸੀ ਟਰੈਕਟਰ, ਅੱਜੇ ਆ।
ਅੱਛਾ, ਬਾਕੀ ਟਰੈਕਟਰ ਬਾਈ ਸੁੱਕਾ ਪਿਆ, ਇੰਜਣ ਦੇਖ ਲਓ, ਮਗਰ ਤੇ ਵੀ ਟਾਪਾ ਟੂਪਾ ਐਨ ਪੂਰਾ ਸੀਲ ਬੰਦੇ ਆ। ਟਾਇਰ ਬਾਕੀ ਬਾਈ ਨਵਿਆਂ ਵਰਗੇ ਹੀ ਆ ਮਗਰਲੇ।
ਯਾਰ ਟਾਇਰ ਤਾਂ ਆਪਣੇ ਨਵੇਂ ਵਰਗੇ ਹੀ ਆ,
ਤੇਰਾਂ ਦੇ ਨਾ ਬਾਈ,
ਮੰਨ ਕੇ ਚਲੋ ਵੀ ਪਚਾਸੀ ਨੱਬੇ ਪੈਸੇ ਕੰਡੀਸ਼ਨ ਹੈਗੀ ਨਾ ਇਹਨਾਂ ਦਾ।
ਬਾਰਾਂ ਦੇ, ਬਾਰਾਂ ਬਾਰਾਂ ਚਾਰ ਅਠਾਈ ਦੇ।
ਬਾਰਾਂ ਦੇ ਲੱਗੇ ਆਪਣੇ ਅਸਲ 'ਚ ਵੀਰੇ, ਬਾਰਾਂ ਦੇ ਟਾਇਰ ਆਉਂਦੇ ਇਹਨਾਂ ਨੂੰ।
ਮੈਂ ਚਾਰ ਸੌ ਪਝੱਤਰ ਨੂੰ ਬਾਰਾਂ ਦੇ ਹੀ ਆਉਂਦੇ ਆ।
ਹਾਂ, ਬਾਰਾਂ ਦੇ ਟਾਇਰ ਆਉਂਦੇ।
ਮੂਹਰੇ ਵਾਲੇ ਬਾਬੇ ਕਿੰਨੇ ਕਾ
ਮੁਰਲੇ ਵੀ ਹੋਣਗੇ ਸੱਤਰ ਪਝੱਤਰ ਪੈਸੇ।
ਹੋਣਗੇ?
ਟਾਇਰ ਤਾਂ ਵਧੀਆ, ਹਾਂ ਪੱਕੇ ਟਾਇਰ।
ਚਾਰੇ ਟਾਇਰ ਪੱਕੇ ਆ ਬਾਈ, ਪੱਕੇ ਟਾਇਰ ਆ।
ਬਾਕੀ ਆਪਣੇ ਟਰੈਕਟਰ ਵੀਰੇ ਓਰੀਜਨਲ ਆ ਸਾਰਾ ਹੀ,
ਟਰੈਕਟਰ ਓਰੀਜਨਲ ਆ ਬਾਈ ਸਾਰਾ, ਛੇ ਜਾਂ ਸੱਤ ਮਾਡਲ ਆ ਇਹ।
ਕਿਸੇ ਪਾਸੇ ਟਚਿੰਗ ਨਹੀਂ ਹੈਗੀ ਟਰੈਕਟਰ। ਮਗਰਾੜ ਵੀ ਦੇਖ ਲੈ ਵੀਰੇ, ਨਾਲ ਦੇ ਆ ਦੇਖ ਲੈ ਕਿਵੇਂ ਪਏ ਆ।
ਬਾਕੀ ਕਿਤੇ ਵੀ ਮਗਰਾੜਾਂ ਨੂੰ ਵੀ ਦੇਖ ਲਓ ਵੀ ਤੁਸੀਂ, ਰੰਗ ਰੁੰਗ ਐਨ ਪੂਰਾ ਵਧੀਆ ਹੈ। ਠੀਕ ਆ ਜੀ। ਆ ਜਿੱਥੇ ਚਲੋ ਫੱਟੀ ਲੱਗੀ ਹੁੰਦੀ ਹੈ, ਇਹ ਤਾਂ ਤੁਹਾਨੂੰ ਪਤਾ ਮਾੜਾ ਮੋਟਾ ਹਿੱਲ ਕੇ ਹਨਾ ਵੀ ਇਹ ਤਾਂ ਉਤਰਦਾ ਹੀ ਹੁੰਦਾ, ਬਾਕੀ ਉੱਦਾਂ ਨਹੀਂ ਹੈ। ਅੰਦਰ ਤੇ ਵੀ ਮਗਰਾੜ ਸਾਫ਼ ਆ, ਗਲੇ ਹੋਏ ਨਹੀਂ ਹੈਗੇ ਜਮਈਆਂ, ਦੇਖ ਲਓ। ਬਾਕੀ ਮਗਰ ਤੇ ਦੇਖ ਲਓ ਜੀ, ਪੂਰਾ ਸੀਲ ਬੰਦ ਹੈ ਜੀ।
ਰਿਮਾਂ ਰੁਮਾਂ ਦਾ ਰੰਗ ਦਿਖਾ ਬਾਈ ਆਪਣੇ ਇੱਧਰ ਲਿਆ ਕੇ, ਰਿਮਾਂ ਦਾ ਰੰਗ ਦਿਖਾ ਕੇ ਘੈਂਟ ਘੈਂਟ
ਸਾਰੇ ਮਾਂ ਦੇਖੋ ਬਾਈ,
ਪੂਰਾ ਹੀ ਰੰਗ ਖੜਾ,
ਇਹ ਇਹ ਕੋਈ ਐਦਾਂ ਨਹੀਂ ਹੈ ਬਾਬੇ ਵੀ ਇਹ ਕੋਈ ਦੁਆਰੇ ਮਾਰਿਆ ਵਾ, ਨਾਲ ਦਾ ਰੰਗ ਹੈ।
ਉਹ ਟਚਿੰਗ ਨਹੀਂ ਹੈ ਵੀਰੇ।
ਹਾਂ, ਨਾਲ ਦਾ ਰੰਗ ਹੈ ਇਹ।
ਇਹ ਆਪਣੇ ਆਹ ਸਟਿੱਕਰ ਨਹੀਂ ਨਾ ਟਰੈਕਟਰ ਹੁੰਦੇ ਨਹੀਂ ਇਹਦੇ ਹਿਸਾਬ ਨਾਲ, ਆਹ ਵੀ ਉੱਪਰ ਨਹੀਂ
ਹਾਂ, ਆ ਪੀਡੀਆਈ ਦਾ ਬਾਈ ਉਹ ਹੈ ਸਟਿੱਕਰ ਇਹ।
ਫਾਈਨਲ ਟੈਸਟਿੰਗ ਦਾ।
ਜਿਹੜੇ ਵੀਰ ਕੰਮ ਕਰਦੇ ਆ ਕਿਸੇ ਕੰਪਨੀ ਜਾਂ ਫੈਕਟਰੀ 'ਚ, ਉਹਨਾਂ ਦਾ ਪਤਾ ਹੋਊਗਾ, ਪੀਡੀਆਈ ਦਾ ਇਹ ਉਹ ਹੈ। ਇਹ ਵੀ ਦੇਖ ਲਓ, ਇੱਦਾਂ ਹੀ ਲੱਗਿਆ ਹੋਇਆ।
ਨਾਲੇ ਆ ਜਾ ਕਾਲਾ ਬਾਈ ਆ ਗਿਆ ਸਾਡਾ
ਬਾਈ ਆ ਗਿਆ ਮੇਰਾ ਵੀਰ, ਮੇਰੀ ਜਾਨ, ਜਿਗਰ ਦਾ ਟੋਟਾ।
ਬਾਈ। ਇਹ ਦਸ ਲੱਖ ਉੱਪਰ ਟਰੈਕਟਰ
ਕਾਲੇ ਕਿਵੇਂ ਆ? ਹੋ ਲਾਡੀ ਬਾਈ, ਚੱਲੇ ਬਾਈ ਘਰ ਨੂੰ?
ਕਾਲਾ ਬਾਈ ਅੱਜ ਮੁਆਇਨਾ ਕਰਨ ਆਇਆ, ਅੱਜ ਵੀਕਐਂਡ ਆ ਨਾ, ਅੱਜ ਵੀਕਐਂਡ ਮਨਾਉਣਾ।
ਓਕੇ ਬਾਈ, ਸਾਡਾ ਵੀਕਐਂਡ ਆ ਬਾਈ ਅੱਜ। ਬਾਕੀ ਵੀਕਐਂਡ ਦਾ ਹੁਣ ਮਤਲਬ ਸਮਝ ਗਏ ਹੋਣੇ ਤੁਸੀਂ।
ਕਾਲਾ ਬਾਈ ਅੱਜ ਵੀਕਐਂਡ ਮਨਾਉਣ ਆਇਆ ਸਾਡੇ ਕੋਲ।
ਹੋਰ ਕਾਲੇ ਵਧੀਆ?
ਬਸ ਠੀਕ ਹੈ। ਇਹ ਨਾ ਸ਼ਨੀਵਾਰ ਨੂੰ ਪੱਕਾ ਹੀ ਆਉਂਦਾ ਹੁੰਦਾ, ਪੱਕਾ ਹੀ ਆਉਂਦਾ ਹੁੰਦਾ।
ਕਿਹਦੇ ਕੋਲ ਆਉਂਦਾ ਸ਼ਨੀਵਾਰ ਨੂੰ ਪੱਕਾ ਇਹ?
ਹੈਂ ਹੈਂ ਕਾ ਆਪਣੇ ਕੋਲ
ਹੈ ਵੀਰੇ, ਕਿਹਦੇ ਕੋਲ ਆਉਂਦਾ ਹੁੰਦਾ? ਹਾਂ, ਮੇਰੇ ਕੋਲ ਆਉਂਦਾ।
ਤੇਰੇ ਕੋਲ ਤਾਂ ਗੱਲ ਕਰ ਇਹਨੂੰ ਵੰਡਿਆ ਕਿਤੇ ਬਾਈ ਵੀਰੇ ਤੂੰ ਆਏਂ ਕਰ, ਤੈਂ ਇਹਦੀਆਂ ਟਰੈਕਟਰ ਦੀਆਂ ਸਿਫਤਾਂ ਕਰਨੀਆਂ ਜਿੰਨੀਆਂ ਕਰ ਹੁੰਦੀਆਂ ਕਰ, ਜਿੰਨੀਆਂ ਸਿਫਤਾਂ ਕਰਨੀਆਂ ਕਰ ਦੇ।
ਤੇ ਬਾਕੀ ਬਾਈ ਨਹੀਂ, ਜਿੱਦਾਂ ਤੈਨੂੰ ਲੱਗਦਾ ਵੀ ਟਰੈਕਟਰ ਜੈਨੂਨ ਹਾਲਤ ਦੇ ਵਿੱਚ ਆ, ਕਿਵੇਂ ਸਾਫ ਆ?
ਤੂੰ ਵੀ ਦੱਸ ਬਾਈ। ਪੰਜ ਸੌ
ਪੰਪ ਹੋਇਆ ਵਾ।
ਬਾਈ ਕਹਿੰਦਾ ਪੰਪ ਹੋਇਆ ਹੋਇਆ।
ਬਾਈ।
ਨਾਲੇ ਚੱਲ ਪੰਪ ਜੇ ਮੰਨ ਕੇ ਚੱਲ ਛੇ ਮਾਡਲ ਹੋ ਵੀ ਗਿਆ ਤਾਂ ਵੀ ਕਿਆ ਬੜੀ ਗੱਲ ਆ ਯਾਰ, ਠੀਕ ਹੈ ਨਾ।
ਬਾਕੀ ਜੱਗੂ ਬਾਈ ਸਟਾਰਟ ਕਰਕੇ ਦਿਖਾ।
ਆਵਾਜ਼ ਚੈੱਕ ਕਰਾਉਣੀ ਜ਼ਰੂਰੀ ਆ ਬਾਈ, ਬਿਨਾਂ ਆਵਾਜ਼ ਚੈੱਕ ਕਰੇ ਤੇ ਵੀਡੀਓ ਅਧੂਰੀ ਆ, ਬਿਨਾਂ ਚੈੱਕ ਕਰੇ ਆਵਾਜ਼।
ਆਵਾਜ਼ ਤਾਂ ਵੀਰੇ ਫਿਰ ਤੈਨੂੰ ਪਤਾ ਇਹ ਭੂਮੀ ਪੁੱਤਰ ਆ ਨਾ,
ਕਲੱਚ ਸਿੰਗਲ ਆ ਬਾਈ ਇਹ। ਉਹਨੇ ਆ ਵੀ ਬਾਈ ਮੀਟਰ ਸਾਰੇ ਵਰਕਿੰਗ ਚ ਆ, ਆਵਾਜ਼ ਨਹੀਂ ਆਵਾਜ਼।
ਸਿੰਗਲ ਕਲੱਚ ਆ। ਹਾਂ
ਪੂਰਾ ਡਾਊਨ ਆ ਪੂਰਾ।
ਪੂਰਾ ਜੀ ਪੂਰਾ। ਮਾਰੀ ਫਰਾਟਾ ਮਾੜਾ ਜਿਹਾ, ਫੇਸ ਮਾਰੀ ਹਾਲੇ ਪੈਗਾ ਵਧੇਗਾ ਦੇ। ਹਾਂ ਮੁੰਡਿਆ ਗੇੜਾ ਹਾਲੇ। ਕਿਵੇਂ ਰਿਹਾ ਫਿਰ ਅੱਜ, ਕਿਵੇਂ ਲੰਘੀ ਦਿਹਾੜੀ?
ਗਾੜੀ ਦਾ ਕੰਮ ਕਾਰ ਚ ਲੰਘ ਜਾਂਦੀ।
ਤੈਨੂੰ ਦਿਖਾ ਦਿੰਦੇ, ਕਹਿੰਦਾ ਮੈਨੂੰ ਦਿਖਾ ਲੈ ਤੂੰ, ਤੈਨੂੰ ਦਿਖਾ ਦਿੰਦੇ ਭਾਈ, ਇਹਦੀ ਜ਼ਿਆਦਾ ਡਿਮਾਂਡ ਅੱਜ ਕੱਲ੍ਹ। ਚੱਲ ਹੁਣ ਹੈਪੀ ਮਾਲਾ ਨਾ ਬਣ, ਇੱਥੇ ਲਾ ਦੇ ਇਹਨੂੰ। ਇਹਨਾਂ ਦਾ ਭਲਿਆਣ ਵਾਲੇ ਬਾਈ
ਅਰੇ ਟਰੈਕਟਰ ਚੁਸਤ ਪੂਰਾ ਹੱਡਾ ਮੇਰੇ ਨਾਲ ਚਲਾਕ ਹੈ
ਬਾਈ ਜੱਗੂ ਕਹਿੰਦਾ ਪੂਰਾ ਚੁਸਤ ਟਰੈਕਟਰ ਹੈ।
ਉਹ ਬਾਈ।
ਹੈਂ
ਮੈਂ ਕਿਹਾ ਟਰੈਕਟਰ ਹੱਡਾ ਪੈਰਾਂ ਦਾ ਚਲਾਕ ਹੈ,
ਚਲਾ ਇਹ ਚਲਾ ਕੇ ਹੁੰਦੇ ਬਾਈ ਇਹ ਮਹਿੰਦਰੇ ਚੁਸਤ ਹੁੰਦੇ ਇਹ।
ਚਲਾਕ ਹੈ, ਹੂੰ ਸੁਸਤ ਹੈ।
ਹੂੰ
ਬਾਕੀ ਆਪਣੇ ਵੀਰੇ ਠੀਕ ਹੈ ਟਰੈਕਟਰ, ਆਪਣੇ ਵੱਲੋਂ ਤਾਂ ਓਕੇ ਆ।
ਠੀਕ ਆ।
ਬਾਕੀ ਆਪਣੀ ਤਸੱਲੀ ਬਾਈ ਆਪ ਕਰਿਓ ਆ ਕੇ ਮੇਰੇ ਵੀਰ,
ਬਾਕੀ ਬਈ ਹਾਂ ਜਿਹਨੇ ਆਉਣਾ ਆਪਣਾ, ਠੀਕ ਨੀ, ਆ ਕੇ ਜਿਹੜਾ ਤਾਂ ਹੋਇਆ ਬਾਈ ਨੇੜੇ ਦਾ ਬੰਦਾ ਵੀਰ ਜਿਹਨੇ ਆਉਣਾ ਹੋਇਆ, ਠੀਕ ਨੀ, ਆ ਕੇ ਆਪਣਾ ਚਲਾ ਕੇ ਦੇਖਿਓ।
ਠੀਕ ਹੈ।
ਜਿਹਨੇ ਵੀਰ ਨੇ ਮੰਨ ਕੇ ਚਲੋ ਦੂਰ ਤੇ ਆਉਣਾ, ਉਹ ਇੱਕ ਵਾਰ ਫੋਨ ਤੇ ਜ਼ਰੂਰ ਰਾਬਤਾ ਕਰ ਲਿਓ ਪਹਿਲਾਂ, ਠੀਕ ਨੀ ਜੱਗੂ?
ਪੰਪ ਵੀ ਵਧੀਆ ਹੈਵੀ ਲੱਗਿਆ ਹੋਇਆ ਨੇ।
ਹਾਂ ਬਾਕੀ ਬਾਈ ਇਹਦੀ ਉਹ
ਬਾਕੀ ਨਾਲੇ ਹੋਰ ਆਪਣੇ ਵੀਰੇ ਟਰੈਕਟਰ ਦਾ ਦੇਖ ਲੈ, ਧੋਤਾ ਵਾ ਡੀਲ ਡੂਲ ਕੁਝ ਨਹੀਂ ਮਾਰਿਆ ਵਾ ਟਰੈਕਟਰ ਦੇ।
ਹੂੰ ਤਾਂ ਹੀ ਰੁੱਖਾ ਜਿਹਾ ਪਿਆ ਨਾ ਥੋੜਾ ਜਿਹਾ। ਹਾਂ ਹੂੰ ਬਾਕੀ ਬਾਈ ਇਹਦੀ ਸੇਵਾ।
ਹਾਂ, ਥੱਲੇ ਵਾਲਾ ਰੰਗ ਉੱਕਣਾ ਹੀ ਪਿਆ, ਧੋਤਾ ਵਾ ਨਹੀਂ ਹੈ ਬਾਈ। ਆਪਣੇ ਵੀਰੇ ਡਿਮਾਂਡ ਤਾਂ ਮੈਨੂੰ ਲੱਗਦਾ ਇਹ ਦੋ ਪਤਾ ਨਹੀਂ ਦੋ ਸੱਤਰ ਪਝੱਤਰ ਕਰਦੇ ਨੇ।
ਅੱਛਾ ਠੀਕ ਆ। ਬਾਕੀ ਫੋਨ ਤੇ ਬਾਈ ਤੁਹਾਨੂੰ ਫੋਨ ਦੇ ਦਾਂਗੇ ਅਸੀਂ,
ਲਿਫਟ ਪੰਪ ਵੀਰੇ ਨਾਲ ਦਾ ਆਪਣੇ ਵੀਰੇ, ਲਿਫਟ ਲਿਫਟ ਪੰਪ ਨਹੀਂ ਖੁੱਲਿਆ ਹੋਇਆ।
ਫੋਨ ਤੇ ਆਪਣੀ ਹਨਾ ਗੱਲਬਾਤ ਕਰ ਲਿਓ, ਠੀਕ ਨੀ।
ਹਾਂ, ਲਿਫਟ ਲੁਫਟ ਪੰਪ ਸਾਰਾ ਕੁਝ ਨਾਲ। ਤੇ
ਇਹ ਇਹਨਾਂ ਕੋਲ ਆ, ਵੀਰਾਂ ਕੋਲ ਆ ਵੀ, ਇਹਨਾਂ ਕੋਲ ਹੋਰ ਵੀ ਖੜੇ ਨੇ, ਇਹ ਤੁਹਾਨੂੰ ਫੇਰ ਦਿਖਾਵਾਂਗੇ ਬਾਈ।
ਆਪਣੇ ਨਾਲੇ ਆ ਬਾਈ ਆਪਣੇ ਏਜੰਸੀ ਇਹਨਾਂ ਦੀ, ਆਪਣਾ ਕੰਮ ਕਾਰ ਪੁਰਾਣੇ ਟਰੈਕਟਰ ਹੁੰਦੇ ਇਹਨਾਂ ਕੋਲ।
ਹਾਂ ਉੱਧਰ ਕਾਲਾ ਬਾਈ ਪੂਰਾ ਗੁੱਸੇ 'ਚ ਆ, ਹੁਣ ਫਿਰ ਫੋਨ ਆਉਣ ਲੱਗ ਜਾਂਦੇ ਆ।
ਬਿਲਕੁਲ ਬਿਲਕੁਲ।
ਵਿਆਹੇ ਬੰਦੇ ਦਾ ਵੀ ਔਖਾ ਹੀ ਆ ਜੱਗੂ ਨਾ, ਵਿਆਹੇ ਬੰਦੇ ਦਾ ਕਿ ਨਹੀਂ।
ਹੈ ਔਖਾ ਹੋ ਜਾਂਦਾ ਬਾਈ, ਟਾਈਮ ਨਾਲ ਜਾਣਾ ਹੁੰਦਾ ਘਰਾਂ ਬਾਈ ਨੇ,
ਦੇਖ ਲੈ ਮੈਂ ਵੀ ਤਾਂ ਜਾਣਾ ਹੁੰਦਾ ਯਾਰ, ਮੈਂ ਵੀ ਜਾਣਾ ਹੁੰਦਾ ਵੀਰੇ,
ਗੁੱਸਾ ਨਹੀਂ ਕਰਦਾ ਬਾਈ। ਹੈ ਤੂੰ ਤਾਂ ਜੇ ਰਾਤ ਨੂੰ ਨੌ ਦਸ ਵਜੇ ਚੱਲੇ ਤੇਰਾ ਕੋਈ ਚੱਕਰ ਨਹੀਂ।
ਇਹਦਾ ਮਤਲਬ ਮੇਰੀ ਕੋਈ ਵੈਲਿਊ ਨਹੀਂ ਉਹਨਾਂ ਕਾਲੇ। ਚੱਲ ਕੋਈ ਨਹੀਂ ਵੀਰੇ।
ਉਹ ਬਾਈ ਨੇ ਜਾਣਾ ਵੀ ਦੂਰ ਹੁੰਦਾ,
ਹਾਂ ਬਾਈ ਨੇ ਉਹ ਜਾਣਾ ਹੁੰਦਾ ਕਲਕੱਤੇ ਕੋਲ।
ਦੂਰ ਜਾਣਾ।
ਸਿੰਗਲ ਦਾ ਰਸਤਾ।
ਜਿਵੇਂ ਮੇਰੇ ਕਿਸੇ ਬਾਈ ਨੇ ਕੋਈ ਵਿੱਚ ਟਰੈਕਟਰ ਦੇਣਾ ਹੋਇਆ ਪੁਰਾਣਾ, ਉਹ ਵੀ ਲੈ ਲੂੰਗੇ।
ਉਹ ਵੀ ਬਾਈ ਦੱਸ ਦਿਓ।
ਜੇ ਕਿਸੇ ਵੀਰ ਨੇ ਕੋਈ ਟਰੈਕਟਰ ਸਿੱਧਾ ਦੇਣਾ ਹੁੰਦਾ ਤਾਂ ਉਹ ਵੀ ਜ਼ਰੂਰ ਦੱਸਿਆ ਕਰੋ ਬਾਈ।
ਹੂੰ।
ਠੀਕ ਆ। ਤੇ ਬਹੁਤ ਸਾਰੇ ਬਾਈ ਦੱਸਦੇ ਵੀ ਬਾਈ ਹਰੇਕ ਟਰੈਕਟਰ ਲੈਣ ਵੀ ਨਹੀਂ ਆਉਂਦਾ, ਕੋਈ ਵੀਰ ਗੁੱਸਾ ਵੀ ਨਾ ਕਰਿਆ ਕਰੋ। ਠੀਕ ਆ। ਤੇ ਬਾਕੀ ਤੁਹਾਨੂੰ ਪਤਾ ਹੀ ਆ ਸਾਰੀ ਗੱਲਬਾਤ
ਜਿਵੇਂ ਕਿ
ਬਾਕੀ ਤੁਸੀਂ ਆਪੇ ਜਾਣੀ ਜਾਣਾ।
ਜਿਵੇਂ ਕਿ ਹੁਣ। ਹਾਂ, ਕਈ ਵਾਰ
ਜਿਵੇਂ ਕਿ ਭੱਠਾ ਸਾਹਿਬ, ਚੰਡੀਗੜ੍ਹ ਰੋਡ, ਦੱਸ ਸਕਦੇ ਹੋ।
ਹਾਂ ਲੋਕੇਸ਼ਨ ਦੱਸ ਦਿਓ, ਲੋਕੇਸ਼ਨ ਦੱਸਣੀ ਜ਼ਰੂਰੀ ਹੈ ਬਾਈ, ਲੋਕੇਸ਼ਨ ਨੋਟ ਕਰਾ ਵੀਰੇ।
ਇਹ ਬਾਈ ਇਹ ਬਾਬੇ ਉਹ ਅਨੰਦਪੁਰ ਸਾਹਿਬ ਤੋਂ ਚੰਡੀਗੜ੍ਹ ਵਾਲਾ ਰੋਡ ਹੈ, ਮੇਨ ਜਿਹੜਾ ਹਾਈਵੇ ਆ, ਐਨ ਐਚ ਬਾਰਾਂ ਬਾਈ, ਇਹ ਐਨ ਐਚ ਬਾਰਾਂ ਬਾਈ ਇਹ।
ਐਨ ਐਚ ਬਾਰਾਂ।
ਤੇ ਉਹ ਗੁਰਦੁਆਰਾ ਭੱਠਾ ਸਾਹਿਬ ਵਾਲਾ ਗੇਟ ਹੈ ਜਿਹੜਾ ਰਸਤਾ ਜਾਂਦਾ ਗੁਰਦੁਆਰਾ ਸਾਹਿਬ ਨੂੰ। ਠੀਕ ਹੈ ਜੀ। ਇਹ ਆਪਾਂ ਇਸ ਟਾਈਮ ਅਨਾਜ ਮੰਡੀ ਆਪਾਂ ਰੋਪੜ ਦੀ ਚ ਖੜੇ ਜਿਹੜੀ ਜਗ੍ਹਾ ਇਹ। ਠੀਕ ਹੈ ਜੀ। ਤੇ ਬਾਕੀ ਵੀ ਬਾਬਿਓ ਅਗਲੀ ਵੀਡੀਓ 'ਚ ਤੁਹਾਨੂੰ ਹੋਰ ਨਵਾਂ ਟਰੈਕਟਰ ਕੋਈ ਦਿਖਾਵਾਂਗੇ। ਤੇ ਅੱਜ ਦੀ ਵੀਡੀਓ 'ਚ ਸਿਰਫ ਇੰਨਾ ਹੀ। ਜੱਗੂ ਨੂੰ ਤੇ ਮੰਨੂ ਦਿਓ ਇਜਾਜ਼ਤ।
ਧੰਨਵਾਦ ਬਾਈ।
ਧੰਨਵਾਦ ਬਾਈ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।
ਠੀਕ ਹੈ ਜੀ।